ਹੁਣੇ ਤਾਂ ਥੋੜਾ ਚਿਰ ਪਹਿਲਾਂ ਮੈਨੂੰ ਰਸਤੇ 'ਚ ਮੈਂ ਨੱਠਾ ਤੇ ਇੱਥੇ ਭੀੜ ਇਕੱਠੀ ਹੋਈ ਸੀ। ਆਉਂਦਿਆਂ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ, ਉਹਨੂੰ ਅੰਮ੍ਰਿਤਸਰ ਲੈ ਕੇ ਗਏ। ਪਹਿਲਾਂ ਇੱਥੇ ਲੈ ਕੇ ਗਏ, ਫਿਰ ਅੰਮ੍ਰਿਤਸਰ।
ਕਿੰਨੇ ਜਣੇ ਸੀ ਜਿੰਨਾ ਗੋਲੀ?
ਮੈਂ ਦੇਖਿਆ ਨਹੀਂ, ਮੈਂ ਮੌਕੇ ਤੇ ਹੈ ਨਹੀਂ ਸੀ। ਸੀਸੀ ਕੈਮਰੇ ਕਿੱਥੇ? ਹੁਣੇ ਹੀ ਗਿਆ ਘਰ।
ਆਏ ਆ ਮੁੰਡੇ ਬਾਜ਼ਾਰ ਨੂੰ ਆਏ, ਗੋਲੀ ਚਲਾ ਕੇ ਚਲੇ ਗਏ।
ਕਿਹੜੀ ਦੁਕਾਨ ਸੀ ਜਿਹਦੇ ਤੇ ਗੋਲੀ ਚਲਾਈ?
ਇਹ ਰੈਡੀਮੇਡ ਦੀ ਦੁਕਾਨ ਆ ਸਾਡੇ ਸਾਹਮਣੇ, ਸਤਿਗੁਰੂ ਸਤਿਗੁਰੂ ਜਾ।
ਕਿੰਨੇ ਕੁ ਫਾਇਰ ਹੋਏ ਜੀ?
ਇਹ ਨਹੀਂ
ਨੌ ਫਾਇਰ ਹੋਏ, ਨੌ।
ਹਾਂਜੀ।
ਕਹਿੰਦੇ ਨੌ ਫਾਇਰ ਹੋਏ ਆ।
ਮੇਰੇ ਕੋਲ ਤੇ ਗਿਣੇ ਨਹੀਂ ਗਏ ਜੀ, ਇਹ ਕਹਿੰਦੇ ਕਿ ਨੌ ਫਾਇਰ ਹੋਏ।
ਅੱਠ ਨੌ ਫਾਇਰ ਹੋਏ ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ।
ਕੋਈ ਗੋਲੀ ਲੱਗੀ ਵੀ ਕਿਸੇ ਨੂੰ?
ਕਿੰਨੇ ਵਿਅਕਤੀ?
ਆ ਬਾਅਦ ਚ ਇੱਕ ਲੜਕੀ ਨੂੰ
ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਆ, ਤਿੰਨ ਮੁੰਡੇ ਆਏ ਆ।
ਅੱਛਾ।
ਐਨ ਬਾਜ਼ਾਰ 'ਚ ਨਹੀਂ ਆਏ ਤੇ ਬਾਹਰ ਬਾਲਮੀਕੀ ਚੌਂਕ ਨੂੰ ਗਏ।
ਤੇ ਉਹਦੀ ਕੰਡੀਸ਼ਨ ਕਿਸ ਤਰ੍ਹਾਂ?
ਬੱਦੇ ਖੁੱਲੇ ਸੀ?
ਮੂੰਹ ਬੱਧੇ ਸੀ, ਇੱਕ ਹੱਥ 'ਚ ਦੋ ਦੋ ਰਿਵਾਲਵਰ ਸੀ ਉਹਨਾਂ ਕੋਲ।
ਭਾਈ, ਕੀ ਨਾਮ ਹੈ?
ਮੇਰਾ ਨਾਮ ਮੁਕੇਸ਼ ਕੁਮਾਰ ਸੋਨੀ, ਮੈਂ ਦਰਸ਼ਨੀ ਬਾਜ਼ਾਰ 'ਚ ਦੁਕਾਨਦਾਰ ਕਰਦਾ।
ਕੀ ਗੱਲ ਹੋਈ ਹੈ? ਕੀ ਗੱਲ ਹੋਈ?
ਤਿੰਨ ਮੁੰਡੇ ਆਏ ਇੱਕ ਮੋਟਰਸਾਈਕਲ ਤੇ, ਬਾਜ਼ਾਰ 'ਚ ਨਹੀਂ ਆਏ ਆ ਤੇ ਬਾਲਮੀਕੀ ਚੌਂਕ ਨੂੰ ਗਏ ਤੇ ਇੱਕ ਮੋਟਰਸਾਈਕਲ ਦਾ ਮੁੰਡਾ ਤੇ ਤੀਜਾ ਮਗਰ ਬੈਠਾ ਨਾ, ਉਹਨੇ ਇੱਕ ਹੱਥ 'ਚ ਦੋ ਗੰਨਾਂ ਫੜੀਆਂ ਸੀ, ਇੱਕ ਇੱਧਰ ਤੇ ਇੱਕ ਇੱਧਰ, ਤੇ ਸਿੱਧੀਆਂ ਗੋਲੀਆਂ ਮਾਰੀਆਂ, ਨੌ ਫਾਇਰ ਕੀਤੇ। ਇੱਕ ਇੱਕ ਫਾਇਰ ਕੁੜੀ ਦੀ ਲੱਤ ਤੇ ਵੀ ਲੱਗਾ ਤੇ ਕੁੜੀ ਬਸ 15-20 ਮਿੰਟ ਹੋਏ ਤੁਹਾਡੇ ਆਉਣ ਤੋਂ ਪਹਿਲਾਂ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਤੇ ਕੁੜੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਠੀਕ ਆ, ਬਾਕੀ ਉਹਦੇ ਨਾਲ ਲੱਤ ਤੇ ਵੱਜੀ ਆ ਗੋਲੀ ਤੇ ਉਹਨੂੰ ਸ਼ਾਇਦ ਰਾਜੀ ਹਸਪੀਟਲ ਲੈ ਗਏ ਫਸਟ ਏਡ ਵਾਸਤੇ, ਬਾਕੀ ਦੇਖੋ ਕੀ ਬਣਦਾ।
ਅੰਮ੍ਰਿਤਸਰ ਲੈ ਕੇ ਗਏ।
ਅੰਮ੍ਰਿਤਸਰ ਲੈ ਗਏ ਹੁਣ, ਠੀਕ ਹੁਣ ਅੰਮ੍ਰਿਤਸਰ ਜਵਾਬ ਮਿਲ ਗਿਆ ਤਾਂ ਅੰਮ੍ਰਿਤਸਰ ਲੈ ਗਏ। ਹਾਂਜੀ ਹਾਂਜੀ। ਸ਼ਹਿਰ ਦਾ ਮਾਹੌਲ ਬਹੁਤ ਖਰਾਬ ਹੋ ਗਿਆ, ਦਿਨ ਆਏ ਦਿਨ ਧਮਕੀਆਂ ਵਾ ਤੇ ਆਏ ਦਿਨ ਗੋਲੀਆਂ ਤੇ ਆਮ ਹੀ ਹੋ ਗਈਆਂ ਨਾ ਗੋਲੀਆਂ, ਬਸ ਜਿਵੇਂ ਸਮਝ ਲਓ ਆਂਟੀਆਂ ਵਾਲੀਆਂ ਗੋਲੀਆਂ ਵਾ ਤੇ ਉੱਦਾਂ ਲੋਕੀ ਖੇਡਣ ਦੇ ਹਾਂ।
ਕੀ ਪਤਾ ਨੀ ਲੱਗਾ ਕਿ ਕੀ ਗੱਲ ਕੀ ਹੋਈ ਹੈ?
ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਭਾਜੀ, ਇਹ ਜਾਂ ਇਹਨਾਂ ਨੂੰ ਪਤਾ ਹੋਊਗਾ।
ਤੇ ਪੁਲਿਸ ਕਦੋਂ ਕੁ ਆਈ ਹੈ?
ਪੁਲਿਸ 10 ਮਿੰਟ ਲੱਗੇ, 15 ਮਿੰਟ।
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ, ਉਸ ਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਹਾਂ।
ਕਿੰਨੇ ਫਾਇਰਿੰਗ
ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਏ ਆ, ਬਟ ਅਜੇ ਖੋਲ ਸਾਨੂੰ ਇੱਕ ਮਿਲਿਆ ਵਾ। ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜਾਏਗੀ, ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਏ ਆ।
ਸਰ, ਕੱਲ੍ਹ ਵੀ ਫਾਇਰਿੰਗ ਕਰਕੇ ਗਏ ਸੀ?
ਨਹੀਂ ਜੀ, ਕੱਲ ਫਾਇਰਿੰਗ ਨਹੀਂ, ਕੱਲ ਰੈਕੀ ਕਰਕੇ ਗਏ ਆ, ਜੋ ਇਹਨਾਂ ਦੱਸਿਆ ਸਾਨੂੰ, ਜੋ ਇਹਨੂੰ ਦੱਸਿਆ ਵਾ। ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਫਿਰੌਤੀ ਦਾ ਮਾਮਲਾ ਕਿ ਕਾਹਦਾ।
ਸਰ, ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹ ਆਊਟ ਆਫ ਡੇਂਜਰ ਆ, ਕੋਈ ਪ੍ਰੋਬਲਮ ਨਹੀਂ ਹੈ।
ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ?
ਬਿਲਕੁਲ FIR lodge ਕਰਾਂਗੇ, ਜੋ ਬਣਦੀ ਕਾਰਵਾਈ ਲੀਗਲ ਕਰਾਂਗੇ, ਜੋ ਸਾਰਾ ਐਕਸ਼ਨ ਕਰਾਂਗੇ।